ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪਰਸੋਂ ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੀ ਉਸ ਅਪੀਲ ਦੇ ਉੱਤੇ ਇੱਕ ਚੰਗਾ ਫੈਸਲਾ ਦੇ ਦਿੱਤਾ ਕਿ 1158 ਜਿਹੜੇ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਨੇ, ਉਹਨਾਂ ਦੀਆਂ ਸੇਵਾਵਾਂ ਜਾਰੀ ਰੱਖੀਆਂ ਜਾਣਗੀਆਂ ਜਦੋਂ ਤੱਕ ਪੱਕੇ ਬੰਦੇ ਸਿਲੈਕਟ ਨਹੀਂ ਕੀਤੇ ਜਾਂਦੇ। ਤੇ ਕਿਉਂਕਿ ਪੰਜਾਬ ਸਰਕਾਰ ਨੇ ਕਿਹਾ ਸੀ ਵੀ ਜੇ ਇਹਨਾਂ ਨੂੰ ਹੁਣ ਹਟਾ ਦਿੰਦੇ ਹਾਂ ਤਾਂ ਸਾਡੇ ਵਿਦਿਆਰਥੀਆਂ ਦਾ ਚੱਲਦੀ ਪੜ੍ਹਾਈ ਦਾ ਬਹੁਤ ਵੱਡਾ ਨੁਕਸਾਨ ਹੋਊਗਾ, ਇਸ ਦਲੀਲ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਮੰਨ ਲਿਆ। ਤੇ ਪੰਜਾਬ ਸਰਕਾਰ ਨੇ ਇਹ ਵੀ ਕਿਹਾ, ਜਿਹੜੇ ਸਿੱਖਿਆ ਮੰਤਰੀ ਹੈ, ਕਿ ਅਸੀਂ ਉਸ ਜਿਹੜਾ ਫੈਸਲਾ ਜਿਹਦੇ ਵਿੱਚ ਇਸ ਸਾਰੀ ਭਰਤੀ ਨੂੰ ਰੱਦ ਕੀਤਾ ਗਿਆ ਸੀ, ਉਹਦੀ ਰਿਵਿਊ ਪਟੀਸ਼ਨ ਵੀ ਪਾਵਾਂਗੇ। ਅਸੀਂ ਇਸ ਦੇ ਉੱਤੇ ਹਾਲੇ ਕੁਝ ਨਹੀਂ ਕਹਿਣਾ ਚਾਹੁੰਦੇ ਵੀ ਰਿਵਿਊ ਪਟੀਸ਼ਨ ਕਿੱਦਾਂ, ਤੇ ਫਿਲਹਾਲ ਬੜਾ ਰਾਹਤ ਭਰਿਆ ਫੈਸਲਾ ਹੈ, ਉਹਦਾ ਅਸੀਂ ਸਵਾਗਤ ਕਰਦੇ ਹਾਂ। ਦੂਜਾ, ਅਸੀਂ ਉਹ ਰਿਵਿਊ ਤਾਂ ਜਿਹੜੀ ਸੁਪਰੀਮ ਕੋਰਟ ਨੇ ਕਰਨੀ ਹੈ, ਉਹ ਕੀ ਫੈਸਲਾ ਦਿੰਦੀ ਹੈ, ਤਾਂ ਮਾਨਯੋਗ ਸੁਪਰੀਮ ਕੋਰਟ ਦੀ ਆਪਣੀ ਜਿਹੜੀ ਉਹਦੀ ਸਮਝ ਹੈ, ਉਹਦੇ ਤੇ ਨਿਰਭਰ ਕਰੂਗਾ। ਪਰ ਅਸੀਂ ਸਮਝਦੇ ਹਾਂ ਕਿ ਪੰਜਾਬ ਸਰਕਾਰ ਨੂੰ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਜਿਹੜੀਆਂ ਪੋਸਟਾਂ ਨੇ ਕੁੱਲ ਸਬਜੈਕਟ ਵਾਈਜ਼, ਉਹਨਾਂ ਦਾ ਰਿਵਿਊ ਜ਼ਰੂਰ ਕਰਨਾ ਚਾਹੀਦਾ ਹੈ। ਕਿਉਂਕਿ ਮੈਂ ਖੁਦ ਇਸ ਗੱਲ ਨਾਲ ਜੁੜਿਆ ਰਿਹਾ ਤੇ ਅਸੀਂ ਇਸ ਮੁੱਦੇ ਨੂੰ ਚੁੱਕਿਆ ਵੀ ਸੀ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸੀ ਸਰਕੀ। ਜਦੋਂ ਇਹ ਪੋਸਟਾਂ ਗਿਣਦੇ ਹੈ, ਉਹਨਾਂ ਪੋਸਟਾਂ ਦੇ ਗਿਣਨ ਦੇ ਵਿੱਚ ਇਹ ਜਿਹੜਾ ਹੈ ਇੱਕ ਕਾਲਜ ਦੇ ਵਿੱਚ ਕਿੰਨੇ ਪੰਜਾਬੀ ਦੇ ਪ੍ਰੋਫੈਸਰ, ਕਿੰਨੇ ਅੰਗਰੇਜ਼ੀ ਦੇ, ਕਿੰਨੇ ਇਕਨਾਮਿਕਸ ਦੇ, ਕਿੰਨੇ ਪੋਲੀਟੀਕਲ ਸਾਇੰਸ ਦੇ, ਕਿੰਨੇ ਫਿਜ਼ਿਕਸ ਦੇ, ਵਗੈਰਾ ਵਗੈਰਾ, ਉਹਨਾਂ ਕਾਲਜ ਵਾਈਜ਼ ਪੋਸਟਾਂ ਨੂੰ ਗਿਣ ਲੈਂਦੇ ਆ। ਉਹਦੇ ਨਾਲ ਸਬਜੈਕਟ ਵਾਈਜ਼ ਗਿਣਤੀ ਆ ਜਾਂਦੀ ਹੈ ਤੇ ਟੋਟਲ ਗਿਣਤੀ ਆ ਜਾਂਦੀ ਹੈ ਵੀ ਇੰਨੀ ਹੈ। ਪਰ ਉਹਦੇ 'ਚ ਜਿਹੜੀ ਗਿਣਤੀ ਨਹੀਂ ਕਰਦੇ ਇਹ, ਉਹ ਗਿਣਤੀ ਹੈਗੀ ਹੈ ਕਿ ਪੰਜਾਬ ਦਾ ਜਿਹੜਾ ਕੋਟਾ ਹੈ ਆਪਣੇ UT ਦੇ ਵਿੱਚ, ਚੰਡੀਗੜ੍ਹ ਦੇ ਕਾਲਜਾਂ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਚਾਰ ਪੰਜ ਕਾਲਜ ਹੈ, ਉਹਨਾਂ ਦੇ ਵਿੱਚ ਪੰਜਾਬ ਦਾ ਕੋਟੇ ਦੀ ਡੈਪੂਟੇਸ਼ਨ ਦੀ ਉੱਥੇ ਕੋਟਾ ਹੈਗਾ ਪੰਜਾਬ ਦਾ, ਹਰਿਆਣੇ ਦਾ ਵੀ ਹੈਗਾ। ਉਸ ਕੋਟੇ ਦੀਆਂ ਪੋਸਟਾਂ ਦੀ ਗਿਣਤੀ ਇਸ ਦੇ ਲਈ ਨਹੀਂ ਕਰਦੇ। ਉਹ ਜੇ ਕਰ ਲੈਣ ਤਾਂ ਉਹ ਤਕਰੀਬਨ 115-16 ਪੋਸਟਾਂ ਸਾਡੀਆਂ ਹੋਰ ਵੱਧ ਜਾਂਦੀਆਂ ਨੇ। ਜਿਵੇਂ ਹੁਣ ਮੰਨ ਲਓ ਵੀ 2195 ਜਾਂ 93 ਪੋਸਟਾਂ ਨੇ, ਜੇ ਉਹ ਗਿਣ ਲਈਏ ਤਾਂ ਇਹ ਜਿਹੜੀਆਂ ਨੇ 2300 ਤੋਂ ਵੱਧ ਜਾਣਗੀਆਂ ਪੋਸਟਾਂ। ਇੱਕ ਤਾਂ ਉਹਨਾਂ ਨੂੰ ਇਹ ਗਿਣਤੀ ਕਰਨੀ ਚਾਹੀਦੀ ਹੈ। ਇਹ ਕੋਈ ਐ ਨਹੀਂ ਕਿ ਅਸੀਂ ਆਪਣੇ ਵੱਲੋਂ ਕਹਿ ਰਹੇ ਹਾਂ। ਜਿਹੜੇ IAS ਜਾਂ PCS ਅਧਿਕਾਰੀਆਂ ਦੀਆਂ ਕੁੱਲ ਪੋਸਟਾਂ ਕਿੰਨੀਆਂ ਨੇ, ਉਹਨੂੰ ਗਿਣਤੀ ਕਰਨ ਲੱਗਿਆਂ ਉਹ ਇਹ ਸਮਝਦੇ ਹੈ ਵੀ ਜਿਹੜੇ ਪੰਜਾਬ ਦੇ PCS ਨੇ, ਉਹਨਾਂ ਨੇ ਡੈਪੂਟੇਸ਼ਨ ਤੇ ਜਾਣਾ ਹੈ ਜਾਂ ਉਹਨਾਂ ਨੇ ਛੁੱਟੀਆਂ ਤੇ ਜਾਣਾ ਹੈ, ਉਹਨਾਂ ਦੀ ਥਾਂ ਤੇ ਸਾਡੇ ਕੋਲ ਪ੍ਰਬੰਧ ਹੋਵੇ। IAS ਦੇ ਕਿੰਨੀਆਂ ਪੋਸਟਾਂ ਨੇ, ਕਿੰਨੇ DC ਲਾਉਣੇ ਆ, ਕਿੰਨੇ ਸੈਕਟਰੀ ਲੱਗਣੇ ਆ, ਕਿੰਨੇ ਕੀ ਹੋਣੇ ਆ, ਉਹਨਾਂ ਦੀ ਜਿਹੜੀ ਗਿਣਤੀ ਕਰਦੇ ਹੈ, ਜਿਹਨੂੰ ਕੈਡਰ ਰਿਵਿਊ ਕਹਿੰਦੇ ਹੈ, ਉਸ ਕੈਡਰ ਰਿਵਿਊ ਦੇ ਵਿੱਚ, ਉਸ ਕੈਡਰ ਸਟਰੈਂਥ ਦੇ ਵਿੱਚ ਉਹਨਾਂ ਸਾਰੀਆਂ ਪੋਸਟਾਂ ਨੂੰ ਗਿਣਿਆ ਜਾਂਦਾ ਹੈਗਾ। ਉਹ ਤਾਂ ਇਹ ਵੀ ਗਿਣਦੇ ਆ ਵੀ ਜਿਹੜੇ ਫੋਰਨ ਦੇ ਡੈਪੂਟੇਸ਼ਨ ਤੇ ਭੇਜਦੇ ਆ ਬੰਦੇ, ਉਹਨਾਂ ਨੂੰ, ਸੈਂਟਰ ਦੇ ਡੈਪੂਟੇਸ਼ਨ ਦੇ ਉੱਤੇ ਭੇਜਦੇ ਆ ਉਹਨਾਂ ਨੂੰ, ਤੇ ਜਿਹੜੇ ਬੰਦਿਆਂ ਨੂੰ ਛੁੱਟੀ ਲੈਣੀ ਪੈਂਦੀ ਹੈ, ਕੋਈ ਔਰਤ ਅਫਸਰਾਂ ਹੈਗੀਆਂ ਨੇ, ਉਹਨਾਂ ਨੂੰ ਮੈਟਰਨਿਟੀ ਲੀਵ ਦੀ ਲੋੜ ਹੈ ਤਾਂ ਕਿ ਉਹਨਾਂ ਦੀ ਥਾਂ ਤੇ ਬੰਦਾ ਰੱਖਿਆ ਜਾਵੇ। ਕੁੱਲ ਗਿਣਤੀ ਉਸ ਹਿਸਾਬ ਨਾਲ ਕਰਦੇ ਆ। ਅਸੀਂ ਉਹਦੇ ਸਾਰੇ ਸਬੂਤ ਇੱਕ ਵਾਰੀ ਲਾਏ ਵੀ ਸੀਗੇ। ਹੁਣ ਸਰਕਾਰ ਨੂੰ ਠੰਡੇ ਦਿਮਾਗ ਨਾਲ ਉਹਨਾਂ ਸਾਰੀਆਂ ਪੋਸਟਾਂ ਨੂੰ ਗਿਣ ਕੇ ਇਹਦੀ ਕੁੱਲ ਗਿਣਤੀ ਨੂੰ ਉਸ ਹਿਸਾਬ ਨਾਲ ਵਿਚਾਰਨਾ ਚਾਹੀਦਾ ਹੈ ਤੇ ਫਿਰ ਹਿਸਾਬ ਲਾਉਣਾ ਚਾਹੀਦਾ ਵੀ ਜੇ ਇਹ ਸਾਰੇ 1158 ਵੀ ਲੱਗੇ ਰਹਿੰਦੇ ਆ ਤੇ ਜਿਹੜੇ ਪਾਰਟ ਟਾਈਮ ਤੇ ਗੈਸਟ ਫੈਕਲਟੀਆਂ ਉਹ ਵੀ ਲੱਗੇ ਰਹਿੰਦੇ ਆ, ਤਾਂ ਕਿਸੇ ਨੂੰ ਕੱਢਣ ਦੀ ਲੋੜ ਨਹੀਂ ਪੈਂਦੀ। ਜੋ ਮੇਰਾ ਆਪਣਾ ਹਿਸਾਬ ਕਿਤਾਬ ਹੈ, ਮੈਨੂੰ ਲੱਗਦਾ ਵੀ ਉਹ ਬਹੁਤ ਹੀ ਥੋੜ੍ਹਾ ਹੋਊਗਾ ਕੋਈ ਜੇ ਹੋਇਆ ਤਾਂ, ਇਹ ਹੁੰਦਾ ਨਹੀਂਗਾ। ਇਸ ਕਰਕੇ ਠੰਡੇ ਦਿਮਾਗ ਨਾਲ ਇਸ ਦਾ ਰਿਵਿਊ ਕਰਨਾ ਚਾਹੀਦਾ। ਦੂਜੀ ਬੇਨਤੀ ਅਸੀਂ, ਦੂਜਾ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਦੋਸਤੋ, ਕੱਲ੍ਹ ਕੇਂਦਰ ਦੀ ਸਰਕਾਰ ਨੇ ਜਿਹੜੇ ਰਾਸ਼ਨ ਕਾਰਡ ਬਣੇ ਹੋਏ ਹੈ ਉਹਨਾਂ ਦੇ ਬਾਰੇ 'ਚ ਬੜੇ ਲੰਬੇ ਸਮੇਂ ਤੋਂ ਪੁੱਛਗਿੱਛ ਚੱਲ ਰਹੀ ਸੀ। ਇਨਕਮ ਟੈਕਸ ਡਿਪਾਰਟਮੈਂਟ ਤੋਂ ਉਹ ਬੰਦੇ ਜਿਹੜੇ ਰਾਸ਼ਨ ਲੈ ਰਹੇ ਹੈ ਫ੍ਰੀ ਰਾਸ਼ਨ, ਰਾਸ਼ਨ ਕਾਰਡਾਂ ਦੇ ਉੱਤੇ, ਉਹਨਾਂ ਦਾ ਜਿਹੜਾ ਸਾਰਾ ਡਾਟਾ ਪਾ ਕੇ ਇਨਕਮ ਟੈਕਸ ਦੇ ਉੱਤੋਂ ਚੈੱਕ ਕੀਤਾ ਗਿਆ ਤੇ ਪਾਇਆ ਗਿਆ ਕਿ 94,71,000 ਲੋਕ ਅਜਿਹੇ ਹੈ ਜਿਹੜੇ ਇਨਕਮ ਟੈਕਸ ਭਰਦੇ ਹੈ, ਇਨਕਮ ਟੈਕਸ ਰਿਟਰਨ ਭਰਦੇ ਹੈ, ਤੇ ਉਹ ਜਿਹੜੇ ਹੈ ਉਹਨਾਂ ਨੇ ਕਾਰਡ ਵੀ ਬਣਾਏ ਹੋਏ ਹੈ। ਕਿਉਂਕਿ ਰਾਸ਼ਨ ਕਾਰਡ ਜਿਹੜਾ ਫ੍ਰੀ ਰਾਸ਼ਨ ਕਾਰਡ ਹੈ, ਉਹਦੇ ਲਈ ਬੰਦਾ ਸਰਕਾਰੀ ਮੁਲਾਜ਼ਮ ਨਾ ਹੋਵੇ, ਉਹਦੀ ਆਮਦਨ 1 ਲੱਖ ਸਾਲਾਨਾ ਤੋਂ ਵੱਧ ਨਾ ਹੋਵੇ ਤੇ ਚਾਰ ਵੀਲਰ ਉਹਦੇ ਕੋਲ ਹੋਵੇ ਨਾ ਤੇ ਉਹ ਇਨਕਮ ਟੈਕਸ ਨਾ ਭਰਦਾ ਹੋਵੇ, ਇਹ ਸ਼ਰਤਾਂ ਨੇ। ਤੇ ਦੂਜਾ ਇਹ ਹੈ ਵੀ 17.5 ਲੱਖ ਲੋਕ ਉਹ ਨੇ ਜਿਨ੍ਹਾਂ ਕੋਲ ਫੋਰ ਵੀਲਰ ਹੈ, ਟਰਾਂਸਪੋਰਟ ਡਿਪਾਰਟਮੈਂਟ ਤੋਂ ਉਹਨਾਂ ਨੇ ਇਹ ਅੰਕੜਾ ਲਿਆ। ਤੇ ਇਸ ਤਰ੍ਹਾਂ ਨਾਲ ਜਿਹੜਾ ਕੰਪਨੀਆਂ ਵਾਲਾ ਮਹਿਕਮਾ, ਕਾਰਪੋਰੇਟ ਅਫੇਅਰਸ ਦਾ ਮਹਿਕਮਾ ਹੈ, ਉਹਦੇ ਤੋਂ ਪਤਾ ਲੱਗਿਆ ਕਿ 5,31,000 ਲੋਕ ਅਜਿਹੇ ਹੈ ਜਿਹੜੇ ਅੱਡ ਅੱਡ ਕੰਪਨੀਆਂ ਦੇ ਡਾਇਰੈਕਟਰ ਨੇ ਤੇ ਉਹ ਫ੍ਰੀ ਰਾਸ਼ਨ ਲੈ ਰਹੇ ਹੈ। ਇਹ ਬਹੁਤ ਗੰਭੀਰ ਮੁੱਦਾ ਹੈ, ਚਾਹੇ ਕੇਂਦਰ ਸਰਕਾਰ ਨਾਲ ਵੀ ਜੁੜਿਆ ਤੇ ਸੂਬਿਆਂ ਨਾਲ ਵੀ ਜੁੜਿਆ ਹੋਇਆ ਹੈ, ਤੇ ਇਹਦੀ ਪੂਰੀ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਭਗਵੰਤ ਮਾਨ ਦੀ ਜਦੋਂ ਸਰਕਾਰ ਬਣੀ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਘਰ ਘਰ ਰਾਸ਼ਨ ਪਹੁੰਚਾਵਾਂਗੇ ਤੇ ਜਦੋਂ ਕਿਸੇ ਵੱਡੀ ਕੋਠੀ ਦੇ ਘਰ ਅੱਗੇ ਗੱਡੀ ਖੜ੍ਹਿਆ ਕਰੂਗੀ, ਲੋਕ ਦੇਖਿਆ ਕਰਨ ਵੀ ਐਡੀ ਕੋਠੀ ਵਾਲੇ ਵੀ ਮੁਫਤ ਲੈਂਦੇ ਆ। ਮੈਨੂੰ ਨਹੀਂ ਪਤਾ ਵੀ ਉਸ ਤੋਂ ਬਾਅਦ ਉਹ ਕਿੰਨੀਆਂ ਕੁ ਕੋਠੀਆਂ ਵਾਲੇ ਕੱਢੇ ਤੇ ਉਹਨਾਂ ਚੋਂ ਕੀ ਹੋਇਆ, ਇਹ ਸਾਡੇ ਹਾਲੇ ਤੱਕ ਧਿਆਨ 'ਚ ਨਹੀਂ ਆਇਆ। ਤੇ ਇਹ ਜ਼ਰੂਰ ਇਹਦੀ ਗੌਰ ਕਰਨੀ ਚਾਹੀਦੀ ਹੈ ਵੀ ਅਜਿਹੇ ਲੋਕ ਜਿਹੜੇ ਹੈ ਉਹ ਦੂਜਿਆਂ ਦਾ ਹੱਕ ਨਾ ਖਾਣ। ਦੂਸਰੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਦੋਸਤੋ, ਕੱਲ੍ਹ ਇੰਡੀਆ ਅਲਾਇੰਸ ਨੇ ਆਪਣੇ ਉਪ ਰਾਸ਼ਟਰਪਤੀ ਦੀ ਚੋਣ ਲਈ ਆਪਣਾ ਉਮੀਦਵਾਰ ਜਸਟਿਸ ਬੀ ਸੁਦਰਸ਼ਨ ਰੈਡੀ ਨੂੰ ਐਲਾਨ ਦਿੱਤਾ ਹੈ। ਜਸਟਿਸ ਬੀ ਸੁਦਰਸ਼ਨ ਰੈਡੀ ਦੀਆਂ ਬਹੁਤ ਸਾਰੀਆਂ ਜੱਜਮੈਂਟਸ ਦੀ ਅੱਜ ਅੱਡ ਅੱਡ ਅਖਬਾਰਾਂ ਨੇ ਵਿਆਖਿਆ ਕੀਤੀ ਹੈ, ਉਹ ਸਮਾਜਿਕ ਇਨਸਾਫ ਦੇ ਮੁੱਦਿਆਂ ਨਾਲ ਜੁੜੇ ਰਹੇ ਹੈ ਤੇ ਉਹ ਫੰਡਾਮੈਂਟਲ ਰਾਈਟਸ ਦੇ ਉੱਤੇ ਬਹੁਤ ਉਹਨਾਂ ਦਾ ਜਿਹੜਾ ਜ਼ੋਰ ਰਿਹਾ ਤੇ ਭਾਰਤੀ ਸੰਵਿਧਾਨ ਦੇ ਇੱਕ ਰਾਖੇ ਵਜੋਂ ਉਹ ਆਪਣੀ ਸਾਰੀ ਜ਼ਿੰਦਗੀ ਕਰਦੇ ਰਹੇ ਹੈ ਕੰਮ। ਤੇ ਉਹ ਕੱਲ੍ਹ ਚੰਗੀ ਗੱਲ ਇਹ ਹੈ ਕਿ ਇੰਡੀਆ ਅਲਾਇੰਸ ਦੇ ਸਾਰੇ ਜਿਹੜੇ ਰਾਜਨੀਤਿਕ ਧਿਰਾਂ ਨੇ, ਉਹਨਾਂ ਨੇ ਸਰਬਸੰਮਤੀ ਨਾਲ ਉਹਨਾਂ ਦੇ ਨਾਂ ਤੇ ਮੋਹਰ ਲਾਈ ਹੈ। ਉਚੇਚ ਨਾਲ ਦੱਸਿਆ ਗਿਆ ਉੱਥੇ TMC ਦੇ ਆਗੂ ਡੈਰਕ ਓਬਰਾਇਨ ਨੇ ਕਿ ਵੀ ਆਮ ਆਦਮੀ ਪਾਰਟੀ ਜਿਹੜੀ ਇੰਡੀਆ ਅਲਾਇੰਸ ਦੇ ਵਿੱਚ ਅੱਜ ਕੱਲ੍ਹ ਸ਼ਾਮਲ ਨਹੀਂ, ਬਾਹਰ ਨਿਕਲ ਗਈ, ਉਹ ਵੀ ਇਹਨਾਂ ਦੀ ਸਮਰਥਨ ਇਹਨਾਂ ਦਾ ਕਰਦੀ ਹੈ। ਤੇ ਖੜਗੇ ਸਾਹਿਬ ਨੇ ਇੱਕ ਬਹੁਤ ਸਪਸ਼ਟ ਗੱਲ ਕਹੀ ਕਿ ਚਾਹੇ ਗਿਣਤੀ ਮਿਣਤੀ ਦਾ ਜੋ ਮਰਜ਼ੀ ਹੋਵੇ ਵੀ ਕਿਹਦੀਆਂ ਕਿੰਨੀਆਂ ਵੋਟਾਂ ਨੇ, ਕਿਉਂਕਿ ਲੋਕ ਸਭਾ ਤੇ ਰਾਜ ਸਭਾ ਦੇ ਸਾਰੇ ਮੈਂਬਰ ਇਹਨੂੰ ਵੋਟਾਂ ਪਾਉਂਦੇ ਆ, ਉਹਦੇ ਹਿਸਾਬ ਨਾਲ ਚੁਣਿਆ ਜਾਂਦਾ ਹੈ ਬੰਦਾ। ਤੇ ਉਹ ਕਹਿੰਦੇ ਵੀ ਇਹ ਲੜਾਈ ਜਿਹੜੀ ਹੈ, ਇਹ ਵਿਚਾਰਧਾਰਾ ਦੀ ਲੜਾਈ ਹੈ। ਇੱਕ ਪਾਸੇ ਕੱਟੜ RSS ਦਾ ਨਾਲ ਜੁੜਿਆ ਹੋਇਆ ਬੰਦਾ, ਜਿਹੜੀ BJP ਤੇ NDA ਨੇ ਉਹਨੂੰ ਉਤਾਰਿਆ ਇਸ ਦੇ ਵਿੱਚ, ਦੂਜੇ ਪਾਸੇ ਇਹ ਜਿਹੜਾ ਸੰਵਿਧਾਨ ਦਾ ਰਾਖਾ ਹੈ ਤੇ ਇੱਕ ਸੈਕੂਲਰ ਬੰਦਾ ਹੈ ਤੇ ਇਸ ਨੂੰ ਲੜਾਇਆ। ਜਾਣੀ ਇਹ ਲੜਾਈ ਜਿਹੜੀ ਹੈ ਵਿਚਾਰਧਾਰਕ ਲੜਾਈ ਹੈ, ਆਈਡੀਓਲੋਜੀਕਲ ਲੜਾਈ ਹੈ। ਅਸੀਂ ਸਮਝਦੇ ਹਾਂ ਵੀ ਇਹ ਲੜਾਈ ਇੱਥੇ ਵੀ ਲੜੀ ਜਾਣੀ ਚਾਹੀਦੀ ਹੈ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਲੜਾਈ ਚੰਗੇ ਪਾਸੇ ਜਾਵੇ। ਤੇ ਜਿਹੜੇ ਲੋਕ ਆਪਦੇ ਆਪ ਨੂੰ ਸੈਕੂਲਰ ਕਹਾਉਂਦੇ ਆ, ਨਿਤੀਸ਼ ਕੁਮਾਰ ਦੀ ਪਾਰਟੀ ਦੇ ਬੰਦੇ, TDP ਦੇ ਬੰਦੇ, ਚਾਹੇ ਉਹਨਾਂ ਨੇ ਫੈਸਲੇ ਕਰੇ ਹੋਏ ਆ ਕਿ ਅਸੀਂ ਉਹਨਾਂ ਦੇ ਕੈਂਡੀਡੇਟ ਨੂੰ ਸਪੋਰਟ ਕਰਾਂਗੇ, ਉਹਨਾਂ ਨੂੰ ਅੰਦਰ ਝਾਤੀ ਜ਼ਰੂਰ ਮਾਰਨੀ ਚਾਹੀਦੀ ਹੈ ਕਿ ਉਹ ਕਿੱਧਰ ਖੜ੍ਹੇ ਆ। ਇਤਿਹਾਸ ਉਹਨਾਂ ਨੂੰ ਦੇਖ ਰਿਹਾ ਹੈ, ਉਹਨਾਂ ਦੀ ਵੈਲਿਊਏਸ਼ਨ ਕਰ ਰਿਹਾ ਹੈ। ਅਗਲੀ ਗੱਲ ਦੋਸਤੋ, Press Club of India, Indian Women's Press Corps ਤੇ ਐਡੀਟਰਸ ਗਿਲਡ ਨੇ ਅਸਾਮ ਸਰਕਾਰ ਵੱਲੋਂ ਦੋ ਜਿਹੜੇ ਉੱਘੇ ਪੱਤਰਕਾਰ ਨੇ ਦਾ ਵਾਇਰ ਦੇ, ਸਿਧਾਰਥ ਵਰਦਾਰਾਜਨ ਜੀ ਤੇ ਸ਼੍ਰੀ ਜਿਹੜੇ ਆਪਣੇ ਜਿਹੜੇ ਹੈ ਕਰਨ ਥਾਪਰ ਜੀ, ਇਹਨਾਂ ਨੂੰ 22 ਤਰੀਕ ਨੂੰ ਗੁਹਾਟੀ ਦੇ ਵਿੱਚ ਪੁਲਿਸ ਦੇ ਅੱਗੇ ਪੇਸ਼ ਹੋਣ ਦੇ ਸੰਮਨ ਜਾਰੀ ਕਰਤੇ। ਸੰਮਨ ਵੀ ਉਦਣ ਜਾਰੀ ਕੀਤੇ ਹੈ ਜਿਸ ਦਿਨ ਮਾਨਯੋਗ ਸੁਪਰੀਮ ਕੋਰਟ ਨੇ ਪਹਿਲਾਂ ਇੱਕ FIR ਜਿਹੜੀ ਅਸਾਮ 'ਚ ਇਹਨਾਂ ਦੇ ਉੱਤੇ ਕੀਤੀ ਗਈ ਸੀ, ਉਸ ਦੇ ਵਿੱਚੋਂ ਸੁਪਰੀਮ ਕੋਰਟ ਨੇ ਰਾਹਤ ਦਿੰਦਿਆਂ ਹੋਇਆਂ ਇਹ ਕਿਹਾ ਸੀ ਵੀ ਇਹਨਾਂ ਦੇ ਉੱਤੇ ਕੋਈ ਤੁਸੀਂ ਇਸ ਕਿਸਮ ਦੀ ਜ਼ੋਰ ਜਬਰੀ ਨਹੀਂ ਕਰ ਸਕਦੇ। ਉਦਣ ਹੀ ਸੰਮਨ ਜਾਰੀ ਹੁੰਦੇ ਆ ਇਹ। ਤੇ ਨਾਲ ਦੀ ਨਾਲ ਇਹ 2022 ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਜਿਹੜਾ ਦੇਸ਼ ਧਰੋਹ ਦੀਆਂ ਗੱਲਾਂ ਨੇ, ਇਹ ਇਹਨਾਂ ਦੇ ਸਾਰੇ ਮੁਕੱਦਮੇ ਅਸੀਂ ਇਸੇ ਟਾਈਮ ਹੀ ਠੱਪ ਕਰਦੇ ਹਾਂ, ਕਿਸੇ ਤੇ ਕੋਈ ਮੁਕੱਦਮਾ ਨਹੀਂ ਚੱਲੂਗਾ, ਜਿਹੜੇ ਪਹਿਲਾਂ ਚੱਲਦੇ ਆ ਉਹ ਰੋਕ ਦਿੱਤੇ ਜਾਂਦੇ ਆ। ਉਦੋਂ ਬਾਅਦ ਸਰਕਾਰ ਨੇ ਉਹ ਕਾਨੂੰਨ ਬਦਲੇ ਤੇ ਕਾਨੂੰਨ ਦੇ ਵਿੱਚ BNS ਦੇ ਵਿੱਚ ਧਾਰਾ 152 ਲਿਆਂਦੀ, ਜਿਹੜੀ ਨਵੇਂ ਰੂਪ ਦੇ ਵਿੱਚ ਦੇਸ਼ ਧਰੋਹ ਦਾ ਮੁਕੱਦਮਾ ਹੈਗਾ, ਉਸ ਧਾਰਾ ਦੇ ਤਹਿਤ ਇਹਨਾਂ ਤੇ ਕੀਤਾ। ਅਸੀਂ ਵੀ ਮੰਗ ਕਰਦੇ ਹਾਂ ਵੀ ਇਹ ਜਿਹੜੀਆਂ FIR ਨੇ ਲੋਕਾਂ ਨੂੰ ਡਰਾਉਣ ਲਈ ਕਰੀਆਂ ਹੋਈਆਂ, ਇਹ ਰੱਦ ਹੋਣੀਆਂ ਚਾਹੀਦੀਆਂ ਨੇ।
ਅਗਲੀ ਗੱਲ ਦੋਸਤੋ ਅਸੀਂ ਇਹ ਕਹਿਣੀ ਹੈ ਵੀ ਚੀਨ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਹੈ, ਚੀਨ ਦੇ ਫੋਰਨ ਮਿਨਿਸਟਰ ਜਿਹੜੇ ਹੈ ਵੈਂਗ ਯੀ, 2 ਦਿਨ ਦੇ ਦੌਰੇ ਤੇ ਭਾਰਤ ਆਏ ਹੋਏ ਹੈ। ਭਾਰਤੀ ਵਿਦੇਸ਼ ਮੰਤਰੀ ਦੇ ਨਾਲ, ਜੈ ਸ਼ੰਕਰ ਨਾਲ ਉਹਨਾਂ ਦੀਆਂ ਮੀਟਿੰਗਾਂ ਹੋਈਆਂ ਨੇ, ਅਜੀਤ ਡੋਵਾਲ ਨਾਲ ਵੀ ਹੋਈਆਂ ਨੇ, ਮੋਦੀ ਜੀ ਨੂੰ ਵੀ ਉਹ ਮਿਲੇ ਹੈ। ਤੇ ਦੋਨਾਂ ਹੀ ਦੇਸ਼ਾਂ ਨੇ ਇਹ ਕਿਹਾ ਵੀ 2020 ਦੇ ਵਿੱਚ ਜਿਹੜਾ ਸਾਡੀਆਂ ਆਪਸ 'ਚ ਝੜਪਾਂ ਹੋਈਆਂ ਉੱਥੇ ਜਿਹੜਾ ਗਲਵਾਨ ਵਾਲੀ ਦੇ ਵਿੱਚ, ਤੇ ਉਹ ਬਹੁਤ ਮੰਦਭਾਗੀਆਂ ਨੇ, ਸਾਨੂੰ ਦੋਨਾਂ ਦੇਸ਼ਾਂ ਨੂੰ ਇਹਦਾ ਨੁਕਸਾਨ ਹੋਇਆ। ਅਸੀਂ ਸਮਝਦੇ ਹਾਂ ਕਿ ਜੋ ਤੁਸੀਂ ਜਿਹੜੇ ਵੀ ਤੁਹਾਡੇ ਗੁਆਂਢੀ ਹੈ ਸਾਰੇ, ਚੀਨ, ਪਾਕਿਸਤਾਨ, ਨੇਪਾਲ, ਬੰਗਲਾਦੇਸ਼, ਸ਼੍ਰੀਲੰਕਾ, ਜਿੰਨੇ ਵੀ ਤੁਹਾਡੇ ਹੈਗੇ ਆ, ਮਿਆਂਮਾਰ, ਬਾਕੀ ਸਾਰੇ ਸਾਰੇ ਗੁਆਂਢੀ ਮੁਲਕਾਂ ਦੇ ਨਾਲ ਤੁਹਾਡੇ ਕਿਤੇ ਨਾ ਕਿਤੇ ਤਣਾਅ ਭਰਪੂਰ ਰਿਸ਼ਤੇ ਰਹਿਣੇ ਹੈ। ਪਰ ਸਭ ਤੋਂ ਚੰਗਾ ਹੱਲ ਇਹ ਹੈ ਵੀ ਤੁਸੀਂ ਡਿਪਲੋਮੇਸੀ ਦੇ ਤੌਰ ਤੇ, ਕਾਫੀ ਦੇਰ ਤੋਂ ਲੱਗੇ ਹੋਏ ਭਾਰਤ ਤੇ ਚੀਨ, ਅਸੀਂ ਸਮਝਦੇ ਹਾਂ ਵੀ ਦੋਨਾਂ ਦੇਸ਼ਾਂ ਦੀ ਇਸ ਗੱਲ ਦੇ ਵਿੱਚ ਸਿਆਣਪ ਹੈ ਕਿ ਉਹਨੇ ਇਹਨੂੰ ਗਾਹਾਂ ਹੋਰ ਵਧਣ ਦੀ ਬਜਾਏ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਚੰਗੇ ਪਾਸੇ ਤੁਰਿਆ ਹੈ, ਚੰਗੇ ਸੰਬੰਧ ਬਣਾਉਣ ਵਾਲੇ ਪਾਸੇ ਤੁਰਿਆ ਹੈ। ਅਸੀਂ ਕਾਮਨਾ ਕਰਦੇ ਹਾਂ ਕਿ ਕਿਸੇ ਦੇਸ਼ ਨੂੰ ਕੋਈ ਵੀ ਤੁਸੀਂ ਆਪਦੇ ਵੱਲੋਂ ਅੱਤਵਾਦੀ ਕਹੀ ਜਾਓ, ਕੁਛ ਕਹੀ ਜਾਓ, ਅਲਟੀਮੇਟਲੀ ਤੁਹਾਡਾ ਗੁਆਂਢੀ ਹੈ। ਤੁਹਾਡੀ ਗੱਲ ਉਦੋਂ ਬਣੂਗੀ, ਤੁਸੀਂ ਅਮਨ ਚੈਨ ਨਾਲ ਉਦੋਂ ਰਹਿ ਸਕੋਗੇ ਜਦੋਂ ਤੁਸੀਂ ਉਹਨਾਂ ਮੁੱਦਿਆਂ ਦਾ ਰਾਜਨੀਤਿਕ ਤੇ ਡਿਪਲੋਮੈਟਿਕ ਹੱਲ ਕੱਢੋਗੇ, ਨਹੀਂ ਤਾਂ ਉਹ ਨਿਕਲਣਾ ਨਹੀਂ। ਚੀਨ ਦੇ ਨਾਲ ਵੀ ਹੈ, ਚਾਹੇ ਦੂਜੇ ਦੇਸ਼ਾਂ ਨਾਲ ਹੈ। ਅਸੀਂ ਸਮਝਦੇ ਹਾਂ ਵੀ ਗੁਆਂਢੀਆਂ ਦੇ ਨਾਲ ਲੜ ਕੇ, 24 ਘੰਟੇ ਲੜ ਕੇ ਜਾਂ ਲੜਾਈ ਦੇ ਮਾਹੌਲ ਨਾਲ ਤੁਸੀਂ ਅਮਨ ਸ਼ਾਂਤੀ ਨਾਲ ਨਹੀਂ ਰਹਿ ਸਕਦੇ। ਤੇ ਪੰਜਾਬ ਤਾਂ ਖਾਸ ਤੌਰ ਤੇ ਅਸੀਂ ਸਮਝਦੇ ਹਾਂ ਵੀ ਜਿਹੜੇ ਪੰਜਾਬੀ ਨੇ ਦੋਏ ਪਾਸੇ, ਪਾਕਿਸਤਾਨ ਵਾਲੇ ਪਾਸੇ ਵੀ ਤੇ ਇੱਧਰਲੇ ਪਾਸੇ ਵੀ, ਉਹ ਤਾਂ ਵਿਚਾਰੀ ਉਹ ਜਿਹੜੀ ਵੰਡ ਵੇਲੇ ਇਹਨਾਂ ਦੀ ਉਹ ਹੋ ਗਈ ਇੰਨੀ, ਉਸੇ ਨੂੰ ਨਹੀਂ ਝੱਲਣ ਜੋਗੇ, ਤੇ ਇਹ ਬਹੁਤ ਜ਼ਿਆਦਾ ਇਹਨਾਂ ਦਾ ਇਮੋਸ਼ਨਲ ਨੁਕਸਾਨ ਵੀ ਹੁੰਦਾ ਹੈ। ਦੇਸ਼ ਦੀਆਂ ਸਰਕਾਰਾਂ, ਦੋਨਾਂ ਦੇਸ਼ ਦੀਆਂ ਸਰਕਾਰਾਂ ਨੂੰ ਜਿਹੜਾ ਇੱਕ ਦੂਜੇ ਨਾਲ ਲੜਾਈ ਵਾਲਾ ਮਾਹੌਲ ਹੈ ਉਹ ਛੱਡ ਕੇ ਸ਼ਾਂਤੀ ਵਾਲਾ, ਗੱਲਬਾਤ ਵਾਲਾ ਤੇ ਜਿਹੜੇ ਮਸਲੇ ਹੈਗੇ ਆ ਉਹਨਾਂ ਨੂੰ ਨਜਿੱਠਣ ਦਾ ਹੋਣਾ ਚਾਹੀਦਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।